ਕੋਈ ਵੀ ਸਿੱਖ ਜਾਂ ਗੈਰ ਸਿੱਖ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਸਾਹਿਬ ਲਈ ਮਾੜੀ ਭਾਸ਼ਾ ਨਾ ਬੋਲੇ, ਗਲਤ ਨਾ ਬੋਲੇ, ਕਿਉਂਕਿ ਮੈਂ ਸਾਰੇ ਹੀ ਭੈਣ ਭਰਾਵਾਂ ਨੂੰ ਇਹ ਕਲੀਅਰ ਕਰ ਦੇਣੀ ਚਾਹੁੰਦਾ ਕਿ ਜਿਹੜੇ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਹੁੰਦੇ ਨੇ ਜਾਂ ਜਿਹੜੇ ਥਾਪ ਦਿੱਤੇ ਜਾਂਦੇ ਨੇ ਜਾਂ ਜਿਨ੍ਹਾਂ ਨੂੰ ਬਣਾ ਦਿੱਤਾ ਜਾਂਦਾ ਆ, ਉਹ ਪੂਰੀ ਦੀ ਪੂਰੀ ਕੌਮ ਦਾ ਇੱਕ ਸਰਮਾਇਆ ਹੁੰਦੇ ਨੇ, ਉਹ ਪੂਰੀ ਦੀ ਪੂਰੀ ਕੌਮ ਦਾ ਸਤਿਕਾਰਯੋਗ ਹੁੰਦੇ ਨੇ। ਸਾਨੂੰ ਕਦੀ ਵੀ ਕੋਈ ਹੱਕ ਨਹੀਂ ਬਣਦਾ ਕਿ ਅਸੀਂ ਉਸ ਮਹਾਨ ਸਥਾਨ ਦੇ ਜਥੇਦਾਰ ਦੀ ਸ਼ਾਨ ਪ੍ਰਤੀ ਕੋਈ ਘੱਟ ਵੱਧ ਬੋਲੀਏ। ਇਹ ਦੁਖਦਾਈ ਗੱਲ ਆ। ਹਾਂ, ਠੀਕ ਆ ਕਿ ਕਈ ਵਾਰ ਸਾਡੇ ਕੁਝ ਸਿਆਸੀ ਲੋਕਾਂ ਨਾਲ ਮਤਭੇਦ ਹੁੰਦੇ ਨੇ, ਸਾਨੂੰ ਉਹ ਲੋਕ ਪਸੰਦ ਨਹੀਂ ਹੁੰਦੇ, ਅਸੀਂ ਉਹਨਾਂ ਨਾਲ ਪ੍ਰਤੀ ਤਾਂ ਗਲਤ ਬੋਲ ਸਕਦੇ ਹਾਂ ਜਿਨ੍ਹਾਂ ਨੇ ਉਹਨਾਂ ਨੂੰ ਇਸ ਜਗ੍ਹਾ ਤੇ ਬਿਠਾਇਆ, ਲੇਕਿਨ ਜਦੋਂ ਬਿਠਾ ਦਿੱਤਾ ਗਿਆ ਫਿਰ ਉਹ ਸਤਿਕਾਰਯੋਗ ਹੋ ਗਏ, ਜੋ ਭਾਵੇਂ ਕਿਸੇ ਵੀ ਰੂਪ 'ਚ ਕੰਮ ਕਰਦੇ ਹੋਣ। ਮੈਂ ਇਹ ਵੇਖਿਆ ਕਿ ਅਜੇ ਤੱਕ ਕੋਈ ਵੀ ਜਥੇਦਾਰ ਇੰਨਾ ਗਿਰਿਆ ਨਹੀਂ, ਇੰਨੇ ਗਲਤ ਕੰਮ ਨਹੀਂ ਕੀਤੇ ਹੋਣਗੇ ਕਿ ਸਾਨੂੰ ਉਹਨਾਂ ਦੇ ਖਿਲਾਫ ਬੋਲਣਾ ਪਵੇ। ਹੁਣ ਜੇ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਕਿਸੇ ਨੂੰ ਬੁਲਾ ਲਿਆ ਆ, ਕਿਸੇ ਨੂੰ ਸੱਦ ਲਿਆ ਆ, ਇਹਦੇ 'ਚ ਗਲਤ ਕੀ ਹੋ ਗਿਆ? ਉਹਨਾਂ ਇੱਕ ਸਪਸ਼ਟੀਕਰਨ ਮੰਗਿਆ ਕਿ ਭਈ ਤੁਹਾਡੇ ਬਾਰੇ 'ਚ ਆਹ ਗੱਲ ਸੁਣਨ ਨੂੰ ਮਿਲੀ ਆ, ਕੀ ਇਹ ਸੱਚ ਆ ਕਿ ਗਲਤ ਆ? ਜਾਂ ਤੁਸੀਂ ਜਾਂ ਕੋਈ ਵੀ ਇਨਸਾਨ ਮੰਨ ਲਓ ਕਿ ਕੋਈ ਗੁਰੂ ਘਰ ਜਾਂਦਾ ਆ, ਗੁਰੂ ਦੀਆਂ ਨਤਮਸਤਕ ਹੋਣ ਜਾਂਦਾ, ਕਦੀ ਗੁਰਦੁਆਰਾ ਸਾਹਿਬ 'ਚ ਇਹ ਲਿਖਿਆ ਹੋਇਆ ਕਿ ਤੁਸੀਂ ਗੋਲਕ ਦੇ ਵਿੱਚ ਇੰਨੇ ਪੈਸੇ ਪਾਉਣੇ ਆ, ਤੁਸੀਂ ਲੰਗਰ ਦੇ ਵਿੱਚ ਇੰਨੇ ਪੈਸੇ ਪਾਉਣੇ ਆ, ਤੁਹਾਨੂੰ ਫੇਰ ਹੀ ਲੰਗਰ 'ਚ ਪ੍ਰਸ਼ਾਦਾ ਖਾਣ ਨੂੰ ਮਿਲੂਗਾ, ਜੇ ਤੁਸੀਂ ਗੋਲਕ 'ਚ ਪੈਸੇ ਪਾਓਗੇ ਤੁਹਾਨੂੰ ਫੇਰ ਹੀ ਪੈਸੇ ਖਾਣਾ ਖਾਣ ਨੂੰ ਮਿਲੂਗਾ ਜਾਂ ਪ੍ਰਸ਼ਾਦ ਮਿਲੂਗਾ? ਕਿਸੇ ਵੀ ਗੁਰਦੁਆਰੇ 'ਚ ਕੋਈ ਇੱਦਾਂ ਦੀ ਗੱਲ ਹੈਗੀ? ਜਦੋਂ ਹੈਗੀ ਨਹੀਂ ਜਾਂ ਅਸੀਂ ਉਹ 'ਚ ਪੈਸੇ ਪਾਏ ਨਹੀਂ, ਅਸੀਂ ਕੌਣ ਹੁੰਦੇ ਹਾਂ ਕਿ ਗੋਲਕਾਂ ਦੇ ਹਿਸਾਬ ਲੈਣ ਵਾਲੇ? ਸਾਨੂੰ ਕੀ ਅਧਿਕਾਰ ਆ? ਹਾਂ, ਸਾਨੂੰ ਜੇ ਇਹ ਅਧਿਕਾਰ ਉਹ ਸ਼੍ਰੋਮਣੀ ਕਮੇਟੀ ਜਿਹੜੇ ਮੈਂਬਰ ਨੇ, ਜਿਹੜੇ ਉੱਥੇ ਕੰਮ ਕਰ ਰਹੇ ਨੇ, ਜੇ ਸਾਨੂੰ ਕੋਈ ਕਿੰਤੂ ਪਰੰਤੂ, ਅਸੀਂ ਸਰਕਾਰ ਉਹਨਾਂ ਨੂੰ ਪੁੱਛ ਸਕਦੀ ਹੈ ਵੀ ਤੁਹਾਨੂੰ ਇੱਥੇ ਚੁਣਿਆ ਆ। ਜਿਵੇਂ ਹੁਣ ਪੰਜਾਬ ਵਿਧਾਨ ਸਭਾ ਦੇ ਵਿੱਚ ਐਮ ਐਲ ਏ ਚੁਣੇ ਨੇ, ਹੁਣ ਜੇ ਕੋਈ ਮੁੱਖ ਮੰਤਰੀ ਗਲਤ ਕਰੀ ਜਾਂਦਾ ਆ, ਅਸੀਂ ਮੁੱਖ ਮੰਤਰੀ ਨੂੰ ਇਕੱਲਾ ਕਹੀਏ ਵੀ ਗਲਤ ਬੋਲਣਾ ਆ, ਉਹਦੇ ਨਾਲੋਂ ਚੰਗਾ ਨਹੀਂ ਆਪਣੇ ਹਲਕੇ ਦੇ ਵਿਧਾਇਕ ਤੇ ਪ੍ਰਭਾਵ ਪਾਈਏ, ਦਬਾਅ ਪਾਈਏ, ਬਈ ਤੁਹਾਨੂੰ ਚੁਣਿਆ, ਤੁਹਾਡੇ ਕਰਕੇ ਤਾਂ ਮੁੱਖ ਮੰਤਰੀ ਸਾਹਿਬ ਦੀ ਕੁਰਸੀ ਮਿਲੀ ਹੋਈ ਆ। ਜੇ ਤੁਹਾਨੂੰ ਲੱਗਦਾ ਆ ਕਿ ਸਾਡਾ ਮੁੱਖ ਮੰਤਰੀ ਸਹੀ ਕੰਮ ਨਹੀਂ ਕਰ ਰਿਹਾ ਤੇ ਤੁਸੀਂ ਅਸਤੀਫਾ ਦੇ ਦਿਓ, ਛੱਡ ਦਿਓ ਮੁੱਖ ਮੰਤਰੀ ਨੂੰ, ਮੁੱਖ ਮੰਤਰੀ ਦੀ ਕੁਰਸੀ ਆਪੇ ਖਤਮ ਹੋ ਜਾਣੀ। ਇਸੇ ਤਰ੍ਹਾਂ ਹੀ ਜੇ ਸਰਕਾਰ ਨੂੰ ਲੱਗਦਾ ਕਿ ਕੁਛ ਗਲਤ ਹੋ ਰਿਹਾ ਤਾਂ ਸ਼੍ਰੋਮਣੀ ਕਮੇਟੀ ਮੈਂਬਰਾਂ ਤੋਂ ਸਪਸ਼ਟੀਕਰਨ ਲੈ ਲੈਣ ਵੀ ਤੁਹਾਡਾ ਤੁਹਾਡੇ ਜਿਹੜੇ ਫੰਡ ਨੇ ਕਿੱਥੇ ਜਾ ਰਹੇ, ਤੁਸੀਂ ਕਿੱਥੇ ਖਰਚ ਰਹੇ ਹੋ। ਦੂਜੀ ਗੱਲ ਇਹ ਆ ਕਿ ਕੀ ਸਰਕਾਰਾਂ ਜਿਹੜੀਆਂ ਨੇ ਧਾਰਮਿਕ ਮਸਲੇ 'ਚ ਦਖਲਅੰਦਾਜ਼ੀ ਕਰਨੀ ਚਾਹੀਦੀ ਉਹਨਾਂ ਨੂੰ ਕਿ ਨਹੀਂ ਕਰਨੀ ਚਾਹੀਦੀ? ਫਿਰ ਕੱਲ੍ਹ ਨੂੰ ਤਾਂ ਜਿੱਦਾਂ ਸੈਂਟਰ ਸਰਕਾਰ ਹੈਗੀ ਆ, ਉਹ ਵੀ ਕਹੇਗੀ ਜੀ ਫਲਾਨੇ ਮੰਦਰਾਂ ਦੇ ਵਿੱਚ ਇੰਨਾ ਪੈਸਾ ਆ ਰਿਹਾ, ਸਾਨੂੰ ਹਿਸਾਬ ਦਿਓ, ਤੁਸੀਂ ਕਿੱਥੇ ਲਾ ਰਹੇ ਹੋ। ਕਦੀ ਇੱਦਾਂ ਹੋਇਆ? ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਮੈਂ ਸਮਝਦਾ ਇਹ ਬਹੁਤ ਹੀ ਗਲਤ ਗੱਲ ਆ। ਕਿਸੇ ਵੀ ਭੈਣ ਭਰਾ ਨੂੰ ਕਦੀ ਵੀ ਜਥੇਦਾਰ ਸਾਹਿਬ ਦੀ ਸ਼ਾਨ ਦੇ ਖਿਲਾਫ ਨਹੀਂ ਬੋਲਣਾ ਚਾਹੀਦਾ। ਅਸੀਂ ਇਹਦਾ ਮਤਲਬ ਇਹ ਨਹੀਂ ਕਿ ਅਸੀਂ ਬਾਦਲ ਦਲ ਦੇ ਨਾਲ ਆ, ਹੋ ਸਕਦਾ ਅਸੀਂ ਬਹੁਤ ਜ਼ਿਆਦਾ ਵਿਰੋਧਤਾ ਵੀ ਕੀਤੀ ਹੋਵੇ ਬਾਦਲ ਦਲ ਦੀ, ਪਰ ਇੱਥੇ ਸਵਾਲ ਜਥੇਦਾਰ ਸਾਹਿਬ ਦਾ ਵਾ ਕਿ ਜਥੇਦਾਰ ਸਾਹਿਬ ਦੀ ਸ਼ਾਨ ਦੇ ਖਿਲਾਫ ਕਿਸੇ ਨੂੰ ਨਹੀਂ ਬੋਲਣਾ ਚਾਹੀਦਾ। ਇੱਕ ਸੁੱਕੀ ਸੜੀ ਜਿਹੀ ਜਨਾਨੀ ਆ, ਪਤਾ ਨਹੀਂ ਉਹਨੂੰ ਕੀ ਬੋਲਦੇ, ਮੈਂ ਨੈਂਸੀ ਬੋਲਦੇ ਕਿ ਕੀ ਬੋਲਦੇ, ਉਹਨੇ ਕਿੱਡੀ ਗਲਤ ਭਾਸ਼ਾ ਵਰਤੀ ਆ ਸਾਡੇ ਜਥੇਦਾਰ ਸਾਹਿਬ ਲਈ। ਇੱਦਾਂ ਜੇ ਹਰ ਕੋਈ ਦੁੱਕੀ ਤਿੱਕੀ ਉੱਠ ਕੇ ਬੋਲਣ ਲੱਗ ਪਊ, ਇਹਨੂੰ ਸ਼ਰਮ ਚਾਹੀਦੀ ਹੈ। ਮੈਂ ਸਮਝਦਾ ਉਸ ਜਨਾਨੀ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੂੰ ਪਰਚਾ ਦਰਜ ਕਰਨਾ ਚਾਹੀਦਾ, ਕਰਾਉਣਾ ਚਾਹੀਦਾ, ਹੋਰ ਵੀ ਕਰਾਉਣਾ ਚਾਹੀਦਾ। ਕਿ ਉਹਦੀ ਬੋਲੀ ਬੜੀ ਗਲਤ ਆ, ਜਿਹੜੇ ਉਹਦੇ ਸਪੋਰਟ ਕਰਦੇ ਨੇ ਉਹਨਾਂ ਤੇ ਵੀ ਪਰਚਾ ਦਰਜ ਹੋਣਾ ਚਾਹੀਦਾ ਵੀ ਤੁਸੀਂ ਇਹ ਕੀ ਬੋਲ ਰਹੇ ਹੋ। ਜੇ ਮਤਲਬ ਮੁੱਖ ਮੰਤਰੀ ਸਾਹਿਬ ਨੇ ਕੋਈ ਗਲਤੀ ਨਹੀਂ ਕੀਤਾ, ਮੁੱਖ ਮੰਤਰੀ ਸਾਹਿਬ ਨੂੰ ਕੋਈ ਮਸਲਾ ਹੀ ਕੋਈ ਨਹੀਂ ਆ, ਕਿਉਂਕਿ ਜੇ ਕੋਈ ਵੱਡਾ ਪਦਵੀ ਤੇ ਬੰਦਾ ਬੈਠਾ ਗਲਤੀ ਕਰਦਾ ਆ ਤਾਂ ਉਹਨੂੰ ਸਵਾਲ ਕਰਨਾ, ਉਹਨੂੰ ਪੁੱਛਣਾ ਬੜਾ ਹੀ ਜਾਇਜ਼ ਆ। ਮੈਂ ਸਮਝਦਾ ਕਿ ਜਥੇਦਾਰ ਸਾਹਿਬ ਦਾ ਇੱਕ ਚੰਗਾ ਫੈਸਲਾ ਆ। ਜੇ ਉਹਨਾਂ ਨੇ ਮੁੱਖ ਮੰਤਰੀ ਸਾਹਿਬ ਨੂੰ ਪੁੱਛਣਾ ਚਾਹੁੰਦੇ ਆ ਤੇ ਵਧੀਆ ਗੱਲ, ਤੇ ਮੁੱਖ ਮੰਤਰੀ ਸਾਹਿਬ ਲਈ ਵੀ ਇੱਕ ਬੜੀ ਚੰਗੀ ਗੱਲ, ਉਹਨਾਂ ਨੇ ਕਿਹਾ ਕਿ ਮੈਂ ਨੰਗੇ ਪੈਰੀਂ ਆਊਂਗਾ, ਇਹ ਵੀ ਇੱਕ ਚੰਗੀ ਗੱਲ ਆ। ਹੁਣ ਸਵਾਲ ਤੇ ਸਿਰਫ ਦੁਬਿਧਾ ਆ ਕਿ ਸੱਚ ਕੀ ਤੇ ਗਲਤ ਕੀ ਆ। ਜੋ ਸੱਚ ਹੋਊਗਾ ਸਾਹਮਣੇ ਆ ਜਾਊਗਾ, ਇਹ 'ਚ ਕਿਹੜੀ ਵੱਡੀ ਗੱਲ ਆ। ਮਤਲਬ ਇਹ ਜਿਹੜੇ ਹੁੰਦੇ ਆ ਨਿੱਕੇ ਨਿੱਕੇ ਮਸਲੇ, ਇਹ ਉੱਠਦੇ ਹੀ ਰਹਿੰਦੇ ਨੇ, ਪਰ ਹਰ ਇੱਕ ਬੰਦੇ ਨੂੰ ਆਪਣੀ ਜ਼ੁਬਾਨ ਨੂੰ ਕੰਟਰੋਲ 'ਚ ਰੱਖਣਾ ਚਾਹੀਦਾ ਤਾਂ ਕਿ ਕਿਸੇ ਵੀ ਕੌਮ ਦੇ ਜਥੇਦਾਰਾਂ ਦੇ ਪ੍ਰਤੀ ਜਾਂ ਕਿਸੇ ਮੁੱਖ ਮੰਤਰੀ ਦੇ ਪ੍ਰਤੀ ਕਿਸੇ ਨੂੰ ਵੀ ਗਲਤ ਨਹੀਂ ਬੋਲਣਾ ਚਾਹੀਦਾ। ਨਾ ਮੁੱਖ ਮੰਤਰੀ ਤੇ ਕਦੇ ਗਲਤ ਬੋਲਣਾ ਚਾਹੀਦਾ ਜਿੰਨਾ ਚਿਰ ਦੋਸ਼ ਸਾਬਤ ਨਹੀਂ ਹੁੰਦੇ, ਤੇ ਨਾ ਹੀ ਕਿਸੇ ਨੂੰ ਜਥੇਦਾਰ ਸਾਹਿਬ ਦੀ ਸ਼ਾਨ ਦੇ ਖਿਲਾਫ ਬੋਲਣਾ ਚਾਹੀਦਾ ਕਿ ਉਹਨਾਂ ਨੇ ਕਿਹੜਾ ਕੁਝ ਕਰ ਦਿੱਤਾ, ਉਹਨਾਂ ਸਪਸ਼ਟੀਕਰਨ ਮੰਗਿਆ ਤੇ ਹਰ ਬੰਦੇ ਨੂੰ ਸਪਸ਼ਟੀਕਰਨ ਦੇਣਾ ਚਾਹੀਦਾ। ਨਾਲ ਦੀ ਨਾਲ ਹੀ ਜੇ ਸਾਰੇ ਭੈਣ ਭਰਾ ਇਹ ਜਾਣਦੇ ਆ ਕਿ ਜੇ ਕਿਸੇ ਪਾਰਟੀ ਨੇ ਪਿਛਲੇ ਸਮੇਂ 'ਚ ਗਲਤੀਆਂ ਕੀਤੀਆਂ ਤੇ ਸਿੱਖਾਂ ਨੇ ਰਗੜ ਕੇ ਰੱਖਤਾ, ਤੇ ਰਖ ਸਿੱਖਾਂ ਨੇ ਇਹ ਮਲੀਆ ਮੇਟ ਕਰਤਾ, ਤਰਲਿਆਂ ਤੇ ਲਿਆ ਕੇ ਰੱਖਤਾ, ਕਈਆਂ ਨੂੰ ਤੇ ਇੱਕ ਦੋ ਐਮ ਐਲ ਏ ਤੱਕ ਵੀ ਨਹੀਂ ਜਿੱਤਣ ਦਿੱਤੇ। ਤੇ ਜੇ ਕੋਈ ਹੋਰ ਗਲਤੀ ਕਰੂਗਾ ਨਾ ਤੇ ਸਿੱਖ ਉਹਨੂੰ ਵੀ ਰਗੜ ਦੇਣਗੇ। ਸਾਡੇ ਲਈ ਸਿਆਸੀ ਪਾਰਟੀਆਂ ਬਾਅਦ ਵਿੱਚ ਆ, ਪਹਿਲਾਂ ਸਾਡਾ ਅਕਾਲ ਤਖ਼ਤ ਸਾਹਿਬ ਆ, ਸਾਨੂੰ ਉਹਦਾ ਸਤਿਕਾਰ ਕਰਨਾ ਚਾਹੀਦਾ, ਚਾਹੇ ਉਹ ਸਿੱਖ ਆ ਚਾਹੇ ਉਹ ਗੈਰ ਸਿੱਖ ਆ। ਇਹ ਰਾਜਨੀਤੀ ਜਿਹੜੀਆਂ ਨੇ ਇਹ ਚੱਲਦੀਆਂ ਹੀ ਰਹਿੰਦੀਆਂ ਨੇ। ਮੈਂ ਤੁਹਾਡਾ ਆਪਣਾ ਪ੍ਰਿੰਸੀਪਲ ਬਚਿੱਤਰ ਸਿੰਘ Tarsikka.